ਹਾਂਜੀ, ਕਿੱਦਾਂ ਸਾਰੇ? ਪਹਿਲਾਂ ਤਾਂ ਸਾਰੇ ਦੋਸਤਾਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਗੁਰਸਾਹਿਬ ਦੇ ਜਨਮ ਦਿਨ ਪਰ ਆਪਣੀਆਂ ਸ਼ੁਭਕਾਮਨਾਵਾਂ ਭੇਜੀਆਂ। ਸਾਰੇ ਦੋਸਤਾਂ ਦਾ ਧੰਨਵਾਦ। ਅੱਜ ਇਹ ਜਨਮ ਦਿਨ ਵਾਲੇ ਦਿਨ ਕਹਿੰਦਾ ਮੈਂ ਕਰਨੀ ਛੁੱਟੀ। ਮੈਂ ਕਿਹਾ ਵੀ ਛੁੱਟੀ ਬੇਸ਼ੱਕ ਕਰ ਲੈ, ਪਹਿਲਾਂ ਆਪਾਂ ਨੇ ਬੀਜਣੀ ਆ ਕਣਕ, ਉਹ ਤੇ ਬਾਅਦ ਸ਼ਾਮ ਨੂੰ ਜਾਣਾ ਰੋਪੜ। ਹੁਣ ਚੱਲੇ ਆਂ ਰੋਪੜ ਨੂੰ ਲੈ ਕੇ, ਕੇਕ ਲੈ ਕੇ ਆਉਣਾ, ਨਾਲੇ ਹੋਰ ਜਿਹੜਾ ਇਹਨੇ ਸਮਾਨ ਲਈ ਦਾ ਗਿਫਟ ਗੁਫਟ ਆਪਣਾ ਅੱਜ ਲੈ ਆਊਗਾ ਹੁਣ। ਅੱਜ ਬਰਥਡੇ ਬੁਆਏ ਤੇ ਲਈਏ ਕੰਮ। ਇਹਨੇ ਕਰ ਲਈ ਛੁੱਟੀ ਅੱਜ, ਮਾਂ ਤੇਰੀ ਛੁੱਟੀ ਦਾ ਲੰਨੇ ਲਾਹਾ ਅੱਜ। 3386 ਜਮਾ 327 ਰਲਾ ਕੇ ਬੀਜਣ ਲੱਗੇ ਅੱਜ। ਬਾਕੀ ਬਰਸੀਨ ਦੀ ਦੇਖੋ, ਐਨ ਫੁੱਲ ਜੰਮਿਆ। ਆਪਾਂ ਨੇ ਇੱਕਣੀ ਵਾਹਿਆ ਨਹੀਂ ਥਾ ਇਹ, ਇੱਕਣੀ ਸੁਪਰ ਸੀਡਰ ਗੱਲ ਦੋ ਵਾਰ ਵਾਹਤਾ ਤਾ, ਐਨ ਵਧੀਆ ਜੰਮਿਆ ਵਾ। ਅੱਜ ਲਾਉਣੇ ਇਹਨੂੰ ਪਾਣੀ, ਲਾਈਟ ਆ ਜਾਵੇ। ਅੱਜ ਇੱਧਰ ਚੱਲ ਰਹੀ ਹੈ ਬਿਜਾਈ। ਬਣਾਤਾ ਅੱਜ ਸੀਜ਼ਨ ਦਾ ਪਹਿਲਾ ਸਾਗ। ਬਾ ਹੁਣ ਸਿਆਲ ਸਿਆਲ ਇਹੀ ਚੱਲਣਾ। ਉਹ ਵੀ ਚੁੱਲ੍ਹੇ ਪਰ ਬਹੁਤ ਸਵਾਦ ਬਣਿਆ ਅੱਜ। ਆਪਣੇ ਘਰ ਦਾ ਹੀ ਤਾਂ ਸਾਗ, ਬਹੁਤ ਵਧੀਆ ਬਣਿਆ ਚੁੱਲ੍ਹੇ ਪਰ ਐਨ। ਦੇਖੋ ਤਾਂ ਆਨੰਦ ਉਹੀ ਸਤਲੁਜ ਆ। ਇਹ ਮੈਂ ਕੀਰਤਪੁਰ ਸਾਹਿਬ ਕੋਲ ਖੜਾ ਇਸ ਵਕਤ। ਕਿਆ ਸੋਹਣੀ ਆਵਾਜ਼ ਆ ਰਹੀ, ਦੇਖੋ ਕੁਦਰਤ। ਇੰਨੀ ਸੋਹਣੀ ਆਵਾਜ਼ ਆ ਰਹੀ, ਪਾਣੀ ਖੜਕਾ, ਐਨ ਪਾਣੀ ਸਾਫ਼। ਬਾਕੀ ਕੁਦਰਤ ਆ ਬਾਈ ਉਰੇ। ਉਹ ਲੰਘ ਗਿਆ ਸਿੱਧਾ ਇੱਧਰ ਨੂੰ। ਅੱਜ ਪਹੁੰਚੇ ਹਾਂ ਜੀ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਉਰੇ ਹੋਣਾ, ਚਲੋ ਉਹ ਤਾਂ ਹੈਗਾ 25 ਤਰੀਕ ਨੂੰ, ਪਰ ਆਪਣੇ ਕੋਲ ਹੁਣ ਅੱਜ ਟਾਈਮ ਸੀਗਾ। ਚੱਲ ਰਹੀ ਤਿਆਰੀ ਦੇਖੋ ਆਪਣੇ ਲੰਗਰ ਹਾਲ ਦੀ ਇੱਧਰਲੇ ਪਾਸੇ। ਆਪਣੇ ਕੋਲ ਹੈਗਾ ਤਾਂ ਅੱਜ ਟਾਈਮ, ਚਲੋ ਮੈਂ ਅੱਜ ਮੱਥਾ ਗੁਰੂ ਘਰ ਟੇਕ ਆਉਂਦੇ ਆ। ਇੱਧਰ ਨੂੰ ਚਲੋ ਜੀ।